ਲੈ ਵੀ ਜਦੋਂ ਨਵੇਂ-ਨਵੇਂ ਪਿੰਡਾਂ 'ਚ AC ਆਏ, ਉਸ ਟਾਈਮ ਦੀ ਤੁਹਾਨੂੰ ਗੱਲ ਦੱਸਣ ਲੱਗੀ ਆ। ਇੱਕ ਪਿੰਡ 'ਚ ਖਾਸਾ ਮੰਨਿਆ ਪੰਨਿਆ ਪਰਿਵਾਰ ਸੀ, ਖਾਸਾ ਲਾਣਾ ਤਕੜਾ ਸੀ। ਕਈ ਜਣੇ ਹੁਣ ਚਾਰ ਪੰਜ ਭਰਾ ਇੱਕ ਘਰ 'ਚ ਰਹਿੰਦੇ ਸੀ। ਉਹਨਾਂ ਨੂੰ ਕਿਸੇ ਨੇ ਸਲਾਹ ਦੇਤੀ ਵੀ AC ਲਵਾ ਲਓ। ਹੁਣ ਜਿਹੜਾ ਉਹਨਾਂ ਦਾ ਇੱਕ ਬੰਦਾ ਸੀ, ਉਹ ਥੋੜੇ ਦਿਨ ਪਹਿਲਾਂ ਜਾ ਕੇ ਸ਼ਹਿਰ 'ਚ ਦੇਖ ਕੇ ਆਇਆ ਵੀ AC ਲੱਗਿਆ, ਉਹ ਤਾਂ ਠੰਡੀ ਹਵਾ ਮਾਰਦਾ। ਉਹਨੂੰ ਸਲਾਹ ਜੱਚ ਗਈ। ਉਹਨੇ ਕਿਹਾ ਵੀ ਕਿਉਂ ਨਾ ਆਪਾਂ AC ਲਵਾ ਲਈਏ। ਹੁਣ ਚਾਰ ਪੰਜ ਫੈਮਲੀਆਂ ਸੀ ਇੱਕ ਘਰ 'ਚ, ਸਾਰਿਆਂ ਨੇ ਬੈਠ ਕੇ ਪਹਿਲਾਂ ਸਲਾਹ ਕਰਾਈ, ਹੈਨਾ। ਜਨਾਨੀਆਂ ਨੂੰ ਪੁੱਛਿਆ ਵੀ ਭਾਈ ਜੇ ਆਪਾਂ AC ਲਵਾ ਲਈਏ। ਉਹ ਕਹਿੰਦੀਆਂ ਵੀ ਉਹਦਾ ਕੀ ਫਾਇਦਾ। ਹੁਣ ਉਹਨਾਂ ਨੂੰ ਵਿਚਾਰੀਆਂ ਨੂੰ ਕਿਹੜਾ ਪਤਾ ਸੀ। ਉਹ ਕਹਿੰਦੇ ਵੀ ਭਾਈ ਠੰਡੀ ਹਵਾ ਮਾਰਦਾ ਜਦੋਂ ਗਰਮੀ ਆਉਂਦੀ ਆ, ਵੀ ਉਹ ਤਾਂ ਨਾ ਬਰਫ਼ ਜਮਾ ਦਿੰਦਾ ਕਮਰੇ 'ਚ। ਕਹਿੰਦੀਆਂ ਫਿਰ ਤਾਂ ਵਧੀਆ ਗੱਲ ਹੈ, ਲਵਾ ਲਓ। ਤੇ ਹੁਣ ਬੰਦਿਆਂ ਨਾਲ ਵੀ ਜਦੋਂ ਸਲਾਹ ਕਰੀ ਸਾਰੇ ਪਰਿਵਾਰ ਨੇ, ਕਹਿੰਦੇ ਹਾਂ ਭਾਈ ਲਵਾ ਲਓ। ਚਲੋ ਜੀ, ਸਾਰੇ ਮੰਨ ਗਏ। ਹੁਣ ਸਾਰਿਆਂ ਨੇ ਰਾਏ ਬਣਾਈ ਕਿ ਆਪਾਂ AC ਲਿਆਈਏ। ਲੈ ਵੀ AC ਆ ਗਿਆ ਘਰੇ, ਵਿੰਡੋ AC ਲਿਆਏ। ਮਿਸਤਰੀ ਨੂੰ ਕਹਿੰਦੇ ਭਾਈ ਇਹ ਤੂੰ ਲਾਣ ਤੋਂ ਪਹਿਲਾਂ ਨਾ ਸਾਨੂੰ ਮਾੜਾ ਜਿਹਾ ਚਲਾ ਕੇ ਦਿਖਾ ਦੇ। ਮਿਸਤਰੀ ਕਹਿੰਦਾ ਠੀਕ ਹੈ ਜਨਾਬ, ਚਲਾ ਦਿੰਦੇ ਆ। ਹੁਣ ਜਦੋਂ ਮਿਸਤਰੀ ਨੇ AC ਚਲਾਇਆ ਤਾਂ ਬਾਬੇ ਨੇ ਦੇਖਿਆ ਵੀ AC ਤਾਂ ਦੋਨੋਂ ਪਾਸੋਂ ਹਵਾ ਮਾਰਦਾ, ਵੀ ਇੱਧਰੋਂ ਵੀ ਹਵਾ ਮਾਰਦਾ, ਇੱਧਰੋਂ ਵੀ ਹਵਾ ਮਾਰਦਾ। ਹੁਣ ਬਾਬੇ ਨੇ ਖੜ ਕੇ ਤਾਂ ਦੇਖਿਆ ਨਹੀਂ ਵੀ ਗਰਮ ਹਵਾ ਮਾਰਦਾ ਦੂਜੇ ਪਾਸੇ ਨੂੰ। ਉਹ ਕਹਿੰਦਾ ਵੀ ਆਪਾਂ ਕਿਉਂ ਐ ਨਾ ਕਰੀਏ ਵੀ ਆਪਾਂ ਦੋਨੇ ਪਾਸੇ ਦੀ ਹਵਾ ਅੰਦਰ ਹੀ ਰੱਖੀਏ। ਵੀ ਹੁਣ ਇੱਕ ਆਪਾਂ ਇੰਨੇ ਪੈਸੇ ਲਾ ਰਹੇ ਆਂ, ਜਦ AC ਦੋਨੇ ਪਾਸੇ ਨੂੰ ਚੱਲਦਾ, ਆਪਾਂ ਇਹਦਾ ਮੂੰਹ ਬਾਹਰ ਨੂੰ ਕਿਉਂ ਕੱਢੀਏ, ਉਹ ਵੀ ਆਪਾਂ ਕਮਰੇ 'ਚ ਨੂੰ ਹੀ ਕੱਢਦੇ ਆਂ। ਉਹਨੇ ਸਾਰਿਆਂ ਨਾਲ ਸਲਾਹ ਬਣਾਈ ਵੀ ਭਾਈ ਤੁਸੀਂ ਦੱਸੋ ਵੀ ਆਪਾਂ ਇੰਨੇ ਪੈਸੇ ਲਾ ਕੇ AC ਲਵਾ ਰਹੇ ਆਂ, ਜੇ ਆਪਾਂ ਦੋਨੇ ਕਮਰਿਆਂ 'ਚ ਲਵਾ ਦਈਏ। ਵੀ ਆਪਾਂ ਐਂ ਕਰਦੇ ਆਂ, ਕੰਧ ਗੱਬੇ ਤੋਂ ਤੋੜ ਕੇ ਇੱਕ ਪਾਸੇ ਨੂੰ ਇਹਦਾ ਮੂੰਹ ਕਰ ਦਿੰਨੇ ਆ, ਇੱਕ ਪਾਸੇ ਨੂੰ ਪਿੱਠ ਕਰ ਦਿੰਨੇ ਆ, ਵੀ ਦੋਨੇ ਪਾਸੇ ਨੂੰ ਹਵਾ ਮਾਰਿਆ ਕਰੂ। ਲੈ ਵੀ ਗੱਲ ਸਾਰੇ ਟੱਬਰ ਨੂੰ ਜੱਚ ਗਈ। ਹੁਣ ਜਿਹੜਾ ਬੀਬੀਆਂ ਦਾ ਕਮਰਾ ਸੀ, ਉਹਨਾਂ ਨੇ ਸਲਾਹ ਬਣਾਈ ਸਾਰੇ ਟੱਬਰ ਨੇ ਵੀ ਇੱਕ ਪਾਸੇ ਸਾਰੀਆਂ ਜਿੰਨੀਆਂ ਜਨਾਨੀਆਂ ਘਰ ਦੀਆਂ ਉਹ ਸੋਇਆ ਕਰਨਗੀਆਂ ਕਮਰੇ 'ਚ, ਤੇ ਦੂਜੇ ਪਾਸੇ ਜਿੰਨੇ ਵੀ ਬੰਦੇ ਨੇ, ਮੁੰਡੇ ਨੇ, ਉਹ ਸੋ ਜਾ ਕਰਨਗੇ। ਕਹਿੰਦੇ ਠੀਕ ਹੈ। ਹੁਣ ਸਲਾਹ ਬਣਾਈ ਵੀ ਜਿਹੜੀ ਗੱਬੇ ਕੰਧ ਹੈ, ਇਹਨੂੰ ਤੋੜ ਕੇ ਇਹਦੇ 'ਚ ਆਪਾਂ AC fit ਕਰਾਂਗੇ। ਲੈ ਵੀ ਹੁਣ ਹੋਇਆ ਕੀ, ਮਿਸਤਰੀ ਨੂੰ ਕਹਿੰਦੇ ਵੀ ਐਂ ਕਰ, ਇੱਧਰ ਨੂੰ ਮੂੰਹ ਕਰ ਦੇ ਇਹਦਾ, ਇੱਧਰ ਨੂੰ ਦੂਸਰੇ ਪਾਸੇ, ਵੀ ਦੋਨੇ ਪਾਸੇ ਹਵਾ ਜਾਵੇ ਕਮਰਿਆਂ 'ਚ। ਹੁਣ ਮਿਸਤਰੀ ਨੇ ਵਿਚਾਰੇ ਨੇ ਗੱਲ ਗੋਲੀ ਨਹੀਂ। ਉਹ ਕਹਿੰਦਾ ਵੀ ਹੋ ਸਕਦਾ ਵੀ ਇਹ ਕਮਰਾ ਇਹਨਾਂ ਨੇ ਵਰਤਣਾ ਹੋਣਾ ਜਿੱਧਰ ਠੰਡਾ ਪਾਸਾ ਕਰ ਰਹੇ ਆ, ਵੀ ਆ ਇਹਨਾਂ ਦਾ ਖਾਲੀ ਪਿਆ ਹੋਣਾ ਕਮਰਾ। ਅਗਲਿਆਂ ਨੇ ਕਿਹਾ ਵੀ ਇੱਧਰ ਨੂੰ ਕਰ ਦੋ। ਉਹਨੇ ਭਾਈ ਫਿੱਟ ਕਰਤਾ। ਲੈ ਵੀ ਹੁਣ ਹੋਇਆ ਕੀ, ਪੈ ਗਈ ਰਾਤ, ਸਾਰੇ ਟੱਬਰ ਨੂੰ ਚਾਅ ਵੀ ਅੱਜ AC 'ਚ ਸੋਵਾਂਗੇ, ਅੱਜ AC 'ਚ ਸੋਵਾਂਗੇ। ਲੈ ਹੁਣ ਸੁਣ ਲਓ ਫਿਰ ਕੀ ਹੋਇਆ। ਜਿਹੜਾ ਤਾਂ ਹੁਣ ਬੰਦਿਆਂ ਦਾ ਕਮਰਾ ਸੀ, ਉਸ ਪਾਸੇ ਨੂੰ ਤਾਂ ਮੂੰਹ ਹੋ ਗਿਆ, ਉਧਰ ਤਾਂ ਠੰਡੀ ਹਵਾ ਮਾਰੀ ਜਾਵੇ। ਹੁਣ ਜਿਹੜਾ ਵਿਚਾਰਾ ਜਨਾਨੀਆਂ ਦਾ ਕਮਰਾ ਸੀਗਾ, ਜਿੱਥੇ ਵਿਚਾਰੀਆਂ ਬਜ਼ੁਰਗ ਪਈ ਸੀਗੀਆਂ, ਬੁੜੀਆਂ ਆਪਣੀਆਂ, ਹਨਾ, ਉਧਰ ਨੂੰ ਸਾਰੀ ਗਰਮ ਹਵਾ ਜਾਈ ਜਾਵੇ।
ਲੈ ਵੀ ਜਿਵੇਂ ਜਿਵੇਂ AC ਚੱਲੀ ਗਿਆ, ਉਹ ਤਾਂ ਤੜਫੀ ਗਈਆਂ ਪਈਆਂ, ਇੱਕ ਦੂਸਰੀ ਕੰਨੀ ਨੂੰ ਦੇਖਣ ਵੀ ਹਾਏ ਹਾਏ ਕਿੰਨੀ ਗਰਮੀ ਐ। ਉਧਰ AC ਵੀ ਚੱਲੇ, ਉਹ ਤਾਂ ਪੱਖੀਆਂ ਝੱਲਣ ਹੱਥ 'ਚ ਬੈਠੀਆਂ, ਕਹਿੰਦੀਆਂ ਦਮ ਨਿਕਲ ਗਿਆ ਵੀ ਭਾਈ ਕੋਈ ਬਾਹਰ ਨਾ ਜਾਇਓ, ਬਾਹਰ ਤਾਂ ਖਬਰੇ ਕਿੰਨੀ ਕੁ ਗਰਮੀ ਹੈ ਜੇ AC 'ਚ ਇੰਨੀ ਗਰਮੀ ਆ ਰਹੀ ਹੈ। ਹੁਣ ਉਹਨਾਂ ਨੂੰ ਵਿਚਾਰੀਆਂ ਨੂੰ ਪਤਾ ਤਾਂ ਹੈ ਨਹੀਂ ਵੀ ਗਰਮ ਵਾਲਾ ਪਾਸਾ ਸਾਡੇ ਪਾਸੇ ਲਾਤਾ। ਇੱਧਰ ਬੰਦਿਆਂ ਨੂੰ ਕਾਂਬਾ ਚੜੀ ਜਾਵੇ, ਉਹ ਕਹੀ ਜਾਣ ਵੀ ਉਹ ਹੋ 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 ਕਿੰਨੀ ਠੰਡ ਹੈ, ਵੀ ਬਾਹਰ ਨਾ ਜਾਇਓ, ਬਾਹਰ ਤਾਂ ਗਰਮੀ ਹੋਣੀ ਹੈਨਾ। ਵੀ ਉਹ ਤਾਂ ਵਿਚਾਰੇ ਚਾਦਰਾਂ ਲੈ ਲੈ ਕੇ ਪਾਲੇ 'ਚ ਮਰ ਗਏ। ਹੁਣ ਨਾ ਉਹਨਾਂ ਨੂੰ ਘੱਟ ਕਰਨਾ ਆਵੇ, ਨਾ ਉਹਨਾਂ ਨੂੰ ਵੱਧ ਕਰਨਾ ਆਵੇ, AC ਤਾਂ ਚਲਾ ਲਿਆ, ਪੁੱਠਾ ਪੰਗਾ ਲੈ ਲਿਆ ਸਾਰੇ ਟੱਬਰ ਨੇ। ਨਾ ਉਹਨਾਂ ਨੂੰ ਵਿਚਾਰਿਆਂ ਨੂੰ ਬਾਬਿਆਂ ਨੂੰ ਘੱਟ ਕਰਨਾ ਆਵੇ, ਰਿਮੋਟ ਨਾ ਚਲਾਣੀ ਆਵੇ ਕਿਸੇ ਨੂੰ। ਉਹ ਤਾਂ ਠੰਡ ਮਰ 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 ਕੇ ਚੜ੍ਹ ਚੜ੍ਹ ਕੇ ਠੰਡ 'ਚ ਮਰ ਗਏ। ਇੱਧਰ ਬੀਬੀਆਂ ਦੂਜੇ ਪਾਸੇ ਨੂੰ ਗਰਮ ਹਵਾ ਗਈ, ਉਹ ਤਾਂ ਗਰਮੀ 'ਚ ਸਵੇਰ ਤੱਕ ਉਹਨਾਂ ਦਾ ਬੁਰਾ ਹਾਲ, ਪੱਖੀਆਂ ਝੱਲ ਝੱਲ ਕੇ ਪਸੀਨੋ ਪਸੀਨੀ। ਲੈ ਵੀ ਹੁਣ ਹੋ ਗਿਆ ਤੜਕਾ, ਬਾਬਾ ਜੀ ਬੋਲਿਆ, ਬਾਜ ਗਈ ਅੰਦਰ ਕਮਰਿਆਂ 'ਚ, ਕਹਿੰਦੀਆਂ ਚਲੋ ਭਾਈ ਉੱਠੋ। AC ਬੰਦ ਕਰਤਾ ਉਹਨਾਂ ਨੇ। ਹੁਣ ਮਾੜਾ ਜਿਹਾ ਨਾਰਮਲ ਹੋ ਗਿਆ ਮਾਹੌਲ ਹੈ ਨਾ ਕਮਰੇ ਦਾ। ਲੈ ਵੀ ਹੁਣ ਜਦੋਂ ਇੱਧਰ ਬੀਬੀਆਂ ਬਾਹਰ ਆਈਆਂ, ਕਹਿੰਦੀਆਂ ਵੀ ਚੱਲ ਹੁਣ ਸਵੇਰ ਹੋ ਗਈ ਵੀ ਤਾਂ ਥੋੜ੍ਹਾ ਜਿਹਾ ਮੌਸਮ ਦਾ ਫਰਕ ਪੈ ਗਿਆ, ਪਤਾ ਫੇਰ ਵੀ ਨਹੀਂ ਲੱਗਿਆ ਵੀ ਸਾਡੇ ਪਾਸੇ ਦਾ ਪੁੱਠਾ ਮੂੰਹ ਕਰਿਆ ਹੋਇਆ AC ਦਾ। ਕਹਿੰਦੀਆਂ ਰਾਤ ਤਾਂ ਮਰ ਗਈਆਂ ਭਾਈ ਅਸੀਂ, ਜੇ ਕਿਤੇ AC ਨਾ ਲਵਾਇਆ ਹੁੰਦਾ ਅਸੀਂ ਤਾਂ ਮਰ ਹੀ ਗਈਆਂ ਸੀ। AC 'ਚ ਵੀ ਇੰਨੀ ਗਰਮੀ ਲੱਗੀ ਗਈ ਸਾਨੂੰ ਤਾਂ, ਅਸੀਂ AC 'ਚ ਵੀ ਪੱਖੀਆਂ ਝੱਲਦੀਆਂ ਰਹੀਆਂ, ਸਾਨੂੰ ਤਾਂ ਪਸੀਨਾ ਪਸੀਨਾ ਹੋਇਆ ਰਿਹਾ ਸਾਰੀ ਰਾਤ, ਵੀ ਜੇ ਕਿਤੇ AC ਨਾ ਹੁੰਦਾ ਅਸੀਂ ਤਾਂ ਮਰ ਗਈਆਂ ਤੀ। ਹੁਣ ਇੱਧਰ ਬੰਦੇ ਆ ਗਏ ਬਾਹਰ, ਉਹ ਕਹਿੰਦੇ ਭਾਈ ਐਨੀ ਠੰਡ ਸੀ, ਐਨੀ ਠੰਡ ਸੀ, ਅਸੀਂ ਤਾਂ ਠੰਡ 'ਚ ਮਰ ਗਏ, ਵੀ AC ਨੇ ਤਾਂ ਕੁਲਫੀ ਜਮਾਤੀ ਅੰਦਰ। ਲੈ ਵੀ ਹੁਣ ਜਦ ਗੱਲਾਂ ਕਰੀ ਗਈਆਂ ਕਰੀ ਗਈਆਂ, ਤੁਹਾਨੂੰ ਪਤਾ ਹੁਣ ਬੀਬੀਆਂ ਦੇ ਕੋਈ ਗੱਲ ਪਚਦੀ ਨਹੀਂ ਹੈਗੀ। ਜਾ ਕੇ ਤੜਕੀ ਗਵਾਂਢਣਾਂ ਨੂੰ ਦੱਸਤਾ ਵੀ ਲੈ ਭੈਣੇ, ਜੇ ਕਿਤੇ ਰਾਤ ਸਾਡੇ AC ਨਾ ਲੱਗਿਆ ਹੁੰਦਾ ਅਸੀਂ ਤਾਂ ਮਰ ਗਈਆਂ ਤੇ, ਅਸੀਂ ਤਾਂ ਮੁੜਕੋ ਮੁੜਕੀ AC 'ਚ ਵੀ ਹੋਈਆਂ ਗਈਆਂ। ਆ ਜਿਹੜੀ ਠੰਡੇ ਕਰਨ ਵਾਲੀ ਮਸ਼ੀਨ ਲਾਈ ਆ, ਇਸ 'ਚ ਵੀ ਅਸੀਂ ਤਾਂ ਬੈਠ ਕੇ ਪੱਖੀਆਂ ਝੱਲੀਆਂ। ਕਹਿੰਦੀਆਂ ਅੱਛਾ ਐਨੀ ਗਰਮੀ? ਭੈਣੇ ਐਨੀ ਗਰਮੀ ਤਾਂ ਕੋਈ ਨਹੀਂ ਸੀ। ਵੀ ਫਿਰ ਤੁਹਾਡੀ ਜਿਹੜੀ ਠੰਡੇ ਕਰਨ ਵਾਲੀ ਮਸ਼ੀਨ ਹੈ ਉਹਨੇ ਠੰਡ ਨਹੀਂ ਮਾਰੀ ਹੈਗੀ? ਉਸ 'ਚ ਤਾਂ ਅਸੀਂ ਸੁਣਿਆ ਵੀ ਕੋਈ ਨਹੀਂ ਇੰਨੀ ਗਰਮੀ ਆਉਂਦੀ ਹੁੰਦੀ। ਬੀਬੀ ਕਹਿੰਦੀ ਪਤਾ ਨਹੀਂ ਭਾਈ, ਸਾਨੂੰ ਤਾਂ ਜਮਾ ਨਹੀਂ ਠੰਡਾ ਕਰਿਆ, ਸਾਨੂੰ ਤਾਂ ਮੁੜਕਾ ਮੁੜਕੀ ਹੋਈ ਰਹੇ ਅਸੀਂ ਤਾਂ। ਲੈ ਵੀ ਹੁਣ ਘਰ ਜਾ ਕੇ ਆਪਦੇ ਸ਼ਾਮ ਨੂੰ ਜਦੋਂ ਬੰਦੇ ਆਏ ਕੰਮਾਂ ਕਾਰਾਂ ਤੋਂ, ਉਹਨਾਂ ਨੂੰ ਪੁੱਛਿਆ ਵੀ ਰਾਤ ਤਾਂ ਇੰਨੀ ਗਰਮੀ, ਇੰਨੀ ਗਰਮੀ, ਵੀ ਇਸ ਦਾ ਬੁਰਾ ਹਾਲ ਹੋ ਗਿਆ, ਵੀ ਮੈਨੂੰ ਤਾਂ ਲੱਗਦਾ ਭਾਈ ਆਪਣੇ ਕਿਤੇ AC ਨਾ ਗਲਤ ਲਾ ਗਿਆ ਹੋਵੇ, ਹੈਨਾ, ਵੀ AC ਖਰਾਬ ਲਾ ਗਿਆ ਉਹ ਤਾਂ, ਵੀ ਮਿਸਤਰੀ ਨੂੰ ਲਿਆ ਬੁਲਾ ਕੇ। ਹੁਣ ਜਦ ਮਿਸਤਰੀ ਨੂੰ ਬੁਲਾ ਕੇ ਲਿਆਏ, ਤੇ ਮਿਸਤਰੀ ਨੂੰ ਕਹਿੰਦੇ ਵੀ ਭਾਈ ਜਿਹੜਾ ਤੂੰ ਇਹ ਮਸ਼ੀਨ ਲਾ ਕੇ ਗਿਆ ਠੰਡਾ ਕਰਨ ਵਾਲੀ, ਤੂੰ ਕਹਿੰਦਾ ਸੀ ਵੀ ਇਹ ਤਾਂ ਕਮਰਾ ਠੰਡਾ ਕਰ ਦੂ, ਵੀ ਅਸੀਂ ਤਾਂ ਮਰ ਗਈਆਂ ਗਰਮੀ 'ਚ, ਸਾਨੂੰ ਤਾਂ ਐਨੀ ਗਰਮੀ ਆਈ ਇਸ ਮਸ਼ੀਨ ਜੀ 'ਚ ਵੀ ਅਸੀਂ ਤਾਂ ਪੱਖੇ ਝੱਲੇ ਬੈਠ ਕੇ ਮੁੜਕੋ ਮੁੜਕੀ ਹੋਈਆਂ ਰਹੀਆਂ। ਮਿਸਤਰੀ ਕਹਿੰਦਾ ਵੀ ਮਸ਼ੀਨ ਤਾਂ AC ਤਾਂ ਠੰਡਾ ਕਰਨ ਵਾਲਾ। ਕਹਿੰਦੀਆਂ ਤੂੰ ਮਿਸਤਰੀ ਨੂੰ ਕਹਿੰਦੀਆਂ ਪਹਿਲਾਂ ਤਾਂ ਦੱਸਿਆ ਹੀ ਨਹੀਂ ਕਿਹੜੇ ਕਮਰੇ 'ਚ ਸੋਈਆਂ, ਕਹਿੰਦੀਆਂ ਤੂੰ ਚੈੱਕ ਕਰ ਇਹਨੂੰ ਵੀ ਤੂੰ ਖਰਾਬ ਲਾ ਗਿਆ ਸਾਡੇ। ਕਹਿੰਦਾ ਨਾ ਜੀ AC ਤਾਂ ਜਮਾ ਠੀਕ ਆ। ਕਹਿੰਦਾ ਵੀ ਤੁਸੀਂ ਸੋਈਆਂ ਕਿੱਥੇ ਸੀ, ਤੁਸੀਂ ਮੈਨੂੰ ਦੱਸੋ ਤਾਂ ਸਹੀ। ਉਹ ਕਹਿੰਦੀਆਂ ਭਾਈ ਅਸੀਂ ਇਸ ਕਮਰੇ 'ਚ ਸੋਈਆਂ ਪਈਆਂ ਸੀ, ਇੱਧਰ ਤਾਂ ਬੰਦੇ ਸੀ। ਮਿਸਤਰੀ ਕਹਿੰਦਾ ਫੇਰ? ਕਹਿੰਦੇ ਇੱਧਰ ਤਾਂ ਬੀਬੀ ਗਰਮੀ ਆਉਣੀ ਆ, AC ਤਾਂ ਇੱਕ ਪਾਸੇ ਨੂੰ ਠੰਡੀ ਹਵਾ ਮਾਰਦਾ, ਦੋਨੇ ਪਾਸੇ ਨੂੰ ਥੋੜੀ ਮਾਰਦਾ, ਵੀ ਇੱਧਰ ਨੂੰ ਤਾਂ ਗਰਮ ਹਵਾ ਹੀ ਕੱਢਦਾ। ਸੋ ਐਨੇ ਭੋਲੇ ਲੋਕ ਸੀ ਹਨਾ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ AC ਇੱਕ ਪਾਸੇ ਨੂੰ ਠੰਡੀ ਹਵਾ ਮਾਰਦਾ ਕਿ ਦੋਨੇ ਪਾਸੇ ਨੂੰ ਮਾਰਦਾ। ਲੋਕ ਬੜੇ ਕਈ ਭੋਲੇ ਹੁੰਦੇ ਨੇ, ਅੱਜ ਕੱਲ੍ਹ ਵੀ ਹੈਗੇ ਨੇ, ਇਹ ਨਹੀਂ ਕਿ ਅੱਜ ਕੱਲ੍ਹ ਨਹੀਂ ਹੈਗੇ। ਹੁਣ ਜੇ ਮੈਂ ਗੱਲ ਕਰਾਂ, ਅਸੀਂ ਦੇਖੋ ਦੇਖੀ ਕਈ ਚੀਜ਼ਾਂ ਲੈ ਲੈਂਦੇ ਹਾਂ। ਹੁਣ ਉਸ ਪਰਿਵਾਰ ਨੂੰ ਜਮਾਂ ਨੌਲੇਜ ਨਹੀਂ ਸੀਗੀ ਵੀ AC ਕਿਵੇਂ ਕਿੱਧਰ ਨੂੰ ਠੰਡੀ ਹਵਾ ਮਾਰਦਾ, ਕਿੱਧਰ ਨੂੰ ਗਰਮ ਮਾਰਦਾ ਹਨਾ। ਉਹਨਾਂ ਨੇ ਤਾਂ ਦੇਖੋ ਦੇਖੀ ਵਿਚਾਰਿਆਂ ਨੇ ਲਵਾ ਲਿਆ। ਅਸੀਂ ਵੀ ਕਈ ਵਾਰੀ ਕਿਸੇ ਪਿੱਛੇ ਲੱਗ ਕੇ ਐਵੇਂ ਹੀ ਚੀਜ਼ਾਂ ਖਰੀਦ ਲੈਂਦੇ ਹਾਂ, ਅਤਾ ਪਤਾ ਸਾਨੂੰ ਹੁੰਦਾ ਨਹੀਂ। ਹੁਣ ਕਈ ਬੰਦੇ ਫੋਨ ਲੈ ਲੈਂਦੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਚਲਾਉਣਾ ਨਹੀਂ ਆਉਂਦਾ, ਉਹਨਾਂ ਨੂੰ ਪਤਾ ਨਹੀਂ ਹੁੰਦਾ ਲੌਕ ਕਿੱਥੋਂ ਲੱਗੂਗਾ, ਕਿਵੇਂ ਲੱਗੂਗਾ, ਕੀ ਸਿਸਟਮ ਹੈਗਾ ਇਹਦਾ ਕੀ ਨਹੀਂ। ਉਹ ਕਈ ਵਾਰੀ ਗਿੱਜੇ 'ਚ ਪਾ ਲੈਣਗੇ ਫੋਨ, ਕਿਤੇ ਜਾ ਕੇ ਉਹੀ ਮਿਲ ਜਾਂਦਾ, ਚਾਹੇ ਵਿੱਚ ਸਾਰਾ ਟੱਬਰ ਬਹਿ ਕੇ ਉਹਦੀਆਂ ਚੁਗਲੀਆਂ ਕਰਦਾ ਹੋਵੇ, ਬੰਦੇ ਕੋਲ ਫੋਨ ਲੱਗ ਜਾਂਦਾ ਜਾ ਕੇ। ਸੋ ਇਸ ਕਰਕੇ ਜਿਹੜੀ ਚੀਜ਼ ਆਪਾਂ ਲੈਣੀ ਆ ਨਾ, ਪਹਿਲਾਂ ਉਹਦੇ ਬਾਰੇ ਨੌਲੇਜ, ਜਾਣਕਾਰੀ ਜ਼ਰੂਰੀ ਆ, ਹੈ ਨਾ। ਹੁਣ ਜੇ AC ਖਰੀਦਣਾ, ਉਹਦੇ ਬਾਰੇ ਪਹਿਲਾਂ ਜਾਣਕਾਰੀ ਜ਼ਰੂਰੀ ਆ। ਹੁਣ ਵਿੰਡੋ AC ਨੂੰ ਅਸੀਂ ਪੁੱਠਾ ਲਾ ਲਾਂਗੇ, ਉਹਨੇ ਤਾਂ ਗਰਮ ਹਵਾ ਹੀ ਮਾਰਨੀ ਆ ਕਮਰੇ 'ਚ। ਸੋ ਇੰਨੇ ਭੋਲੇ ਲੋਕ ਸੀਗੇ ਪਹਿਲਾਂ, ਇਹ ਬੜੀਆਂ ਪੁਰਾਣੀਆਂ ਗੱਲਾਂ ਨੇ, ਪਰ ਅੱਜ ਵੀ ਕਿਤੇ ਨਾ ਕਿਤੇ ਇਹੋ ਜਿਹੇ ਭੋਲੇ ਲੋਕ ਹੁੰਦੇ ਨੇ। ਵੈਸੇ ਜਦੋਂ ਸਾਨੂੰ ਕਿਸੇ ਚੀਜ਼ ਦੀ ਜਾਣਕਾਰੀ ਨਹੀਂ ਨਾ ਹੁੰਦੀ, ਅਸੀਂ ਕੋਈ ਦੇਖੋ ਦੇਖੀ ਚੀਜ਼ ਲੈ ਲੈਂਦੇ ਹਾਂ, ਤਾਂ ਅਸੀਂ ਸਾਰੇ ਏਡੇ ਭੋਲੇ ਹੁੰਦੇ ਹਾਂ, ਸਾਨੂੰ ਪਤਾ ਨਹੀਂ ਹੁੰਦਾ ਵੀ ਇਹ ਚੀਜ਼ ਦਾ ਇਸਤੇਮਾਲ ਕਿਵੇਂ ਕਰਨਾ, ਇਹ ਕਿਵੇਂ ਵਰਤਣੀ ਹੈ। ਇਸ ਕਰਕੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜਿਹੜੀ ਵੀ ਚੀਜ਼ ਲਓ, ਕੋਈ ਵੀ ਚੀਜ਼ ਹੈ, ਐ ਨਹੀਂ ਆਪਾਂ ਦੁਨੀਆ ਦੀ ਹਰ ਚੀਜ਼ ਹੀ ਲਾ ਸਕਦੇ ਹਾਂ, ਹੈ ਨਾ, ਆਪਾਂ ਨੂੰ ਉਹਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਕਈ ਵਾਰੀ ਅਸੀਂ ਇੱਕ ਦੂਜੇ ਦੇ ਮਗਰ ਲੱਗ ਕੇ ਉਹ ਚੀਜ਼ਾਂ ਲੈ ਲੈਂਦੇ ਹਾਂ। ਹੁਣ ਜੇ ਮੈਂ ਬੀਬੀਆਂ ਦੀ ਗੱਲ ਕਰਾਂ, ਸਾਡੇ ਤੇ ਹੀ ਲੈ ਕੇ ਆਉਂਦੀ ਹਾਂ ਮੈਂ ਗੱਲ, ਹਨਾ। ਅਸੀਂ ਕਈ ਵਾਰੀ ਦੇਖਦੇ ਹਾਂ ਕੋਈ ਆਹ ਬੀਬੀਆਂ ਦੀ ਜਿਹੜੀ ਗੱਲ ਹੈਗੀ ਆ, ਮੈਂ ਤੁਹਾਨੂੰ ਦੱਸਦੀ ਹਾਂ, ਸਾਡੇ ਤਾਂ ਇਹ ਪ੍ਰੋਡਕਟ ਹੁੰਦੇ ਨੇ ਮੇਕਅਪ ਦੇ। ਅਸੀਂ ਦੇਖੋ ਦੇਖੀ ਕਈ ਵਾਰੀ ਕਿਸੇ ਇਹੋ ਜਿਹੀ ਕੰਪਨੀ ਦਾ ਮੇਕਅਪ ਲੈ ਲੈਂਦੇ ਹਾਂ ਜਾਂ ਕਰੀਮਾਂ ਲੈ ਲੈਂਦੇ ਹਾਂ ਜਿਹੜੀਆਂ ਸਾਨੂੰ ਸ਼ੂਟ ਨਹੀਂ ਕਰਦੀਆਂ। ਅਸੀਂ ਕਹਿੰਦੇ ਹਾਂ ਫਲਾਣਾ ਲੈ ਇੰਨਾ ਸੋਹਣਾ ਲੱਗਦਾ ਉਹਨੂੰ ਲਾ ਕੇ, ਫਲਾਣੀ ਦੇਖੀ ਹਾਏ ਕਿੰਨੀ ਸੋਹਣੀ ਲੱਗਦੀ ਆ। ਸਾਨੂੰ ਇਹ ਤਾਂ ਪਤਾ ਨਹੀਂ ਹੁੰਦਾ ਵੀ ਸਾਡੀ ਸਕਿਨ ਤੇ ਉਹ ਚੱਲੂ ਕਿ ਨਹੀਂ। ਅਸੀਂ ਦੂਜੇ ਦੇ ਮਗਰ ਲੱਗ ਕੇ ਉਹ ਚੀਜ਼ ਆਪਣੇ ਵੀ ਲਾ ਲੈਂਦੇ ਹਾਂ, ਅਸੀਂ ਆਪਣੇ ਫੇਸ ਖਰਾਬ ਕਰ ਲੈਂਦੇ ਹਾਂ। ਸੋ ਇਸ ਕਰਕੇ ਆਪਣੇ ਅਕੋਰਡਿੰਗ ਚੀਜ਼ ਲਓ, ਉਹਦੀ ਪਹਿਲਾਂ ਨੌਲੇਜ ਲਓ, ਕੋਈ ਵੀ ਚੀਜ਼ ਇਸਤੇਮਾਲ ਕਰਨ ਤੋਂ ਪਹਿਲਾਂ।
ਇਹ ਸਾਰਿਆਂ ਵਾਸਤੇ ਹੀ ਆ ਵੀ ਤੁਹਾਨੂੰ ਉਹਦੀ ਜਾਣਕਾਰੀ ਹੋਣੀ ਚਾਹੀਦੀ ਆ ਵੀ ਇਹ ਚੀਜ਼ ਤੁਹਾਨੂੰ ਸ਼ੂਟ ਕਰੇਗੀ, ਇਹ ਚੀਜ਼ ਤੁਹਾਡੇ ਲਈ ਫਿੱਟ ਹੈਗੀ ਆ। ਹੁਣ ਜੇ ਮੈਂ ਫੈਸ਼ਨ ਦੀ ਗੱਲ ਕਰਾਂ, ਇਹ ਗੱਲਾਂ ਸਾਰੇ ਪਾਸੇ ਨੂੰ ਹੀ ਲੱਗ ਜਾਂਦੀਆਂ ਨੇ। ਅਸੀਂ ਦੇਖੋ ਦੇਖੀ ਇੱਕ ਦੂਜੇ ਨੂੰ ਕੱਪੜੇ ਪਾਈ ਜਾਂਦੇ ਆ। ਕਈ ਡਰੈਸਾਂ ਹੁੰਦੀਆਂ ਸਾਡੇ ਸੋਹਣੀਆਂ ਨਹੀਂ ਲੱਗਦੀਆਂ, ਸਾਨੂੰ ਨੌਲੇਜ ਨਹੀਂ ਹੁੰਦੀ ਕਿ ਉਹ ਚੀਜ਼ ਅਸੀਂ ਵੀਅਰ ਕਿਵੇਂ ਕਰਨੀ ਆ, ਕਿਉਂਕਿ ਹਰ ਇੱਕ ਡਰੈਸ ਨੂੰ ਪਾ ਕੇ ਚੱਲਣ ਦਾ ਸਟਾਈਲ ਵੱਖਰਾ ਹੁੰਦਾ, ਉਹਨੂੰ ਪਾ ਕੇ ਬੈਠਣ ਦਾ ਸਟਾਈਲ ਵੱਖਰਾ ਹੁੰਦਾ ਹੈ ਨਾ। ਹੁਣ ਜਿੱਦਾਂ ਮੈਂ ਗੱਲ ਕਰਾਂ, ਸੂਟ ਨੂੰ ਪਾ ਕੇ ਅਸੀਂ ਜਿੱਦਾਂ ਚੱਲਦੇ ਹਾਂ, ਅਸੀਂ ਜੀਨ ਨੂੰ ਪਾ ਕੇ ਉੱਦਾਂ ਨਹੀਂ ਚੱਲਦੇ। ਸਾਡੀ ਤੋਰ ਦੇ ਵਿੱਚ ਵੀ ਫਰਕ ਪੈਂਦਾ। ਵੈਸਟਰਨ ਡਰੈਸਿਸ ਨਾਲ ਸਾਡੀ ਜਿਹੜੀ ਤੋਰ ਹੈ ਉਹ ਵੀ ਚੇਂਜ ਹੁੰਦੀ ਆ। ਸਾਡਾ ਜਿਹੜਾ ਹੁਲੀਆ ਹੈ, ਸਾਡਾ ਬੋਲਣ ਦਾ ਤਰੀਕਾ, ਦੇਖਣ ਦਾ, ਚੱਲਣ ਦਾ, ਸਾਰੀਆਂ ਸਟਾਈਲ ਨੇ ਜਿਹੜਾ ਸਾਰੀ ਚੀਜ਼ ਹੀ ਚੇਂਜ ਹੁੰਦੀ ਆ। ਦੇਸੀ ਲੁੱਕ ਦੇ ਵਿੱਚ ਸਾਡੀ ਜਿਹੜੀ ਹੈਗੀ ਆ ਹੋਰ ਸਿਸਟਮ ਹੁੰਦਾ ਥੋੜਾ ਜਿਹਾ, ਹਨਾ, ਉੱਦਾਂ ਦਾ ਹੁੰਦਾ। ਸੋ ਕੋਈ ਵੀ ਚੀਜ਼ ਹੈ, ਆਪਾਂ ਕਿਸੇ ਚੀਜ਼ ਤੇ ਵੀ ਇਹ ਚੀਜ਼ ਲਾ ਸਕਦੇ ਹਾਂ ਵੀ ਜਦੋਂ ਤੱਕ ਪੂਰੀ ਸਾਨੂੰ ਉਹਦੀ ਚੀਜ਼ ਦੀ ਜਾਣਕਾਰੀ ਨਹੀਂ ਹੈਗੀ, ਸੋ ਉਹ ਚੀਜ਼ ਨਾਲ ਸਾਨੂੰ ਪੰਗਾ ਨਹੀਂ ਲੈਣਾ ਚਾਹੀਦਾ। ਜੇ ਪੰਗਾ ਲੈਣਾ ਤਾਂ ਪਹਿਲਾਂ ਪੂਰੀ ਉਹਦੇ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। Thank you so much. ਇਹ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਵੀ ਸਬਸਕ੍ਰਾਈਬ ਕਰ ਲਓ।